ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਵਨ ਹਜ਼ੂਰੀ ਵਿੱਚ ਸਜਰੀ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਪਾਵਨ ਪਵਿੱਤਰ ਸ਼ਬਦੀ ਵਿਚਾਰ ਆਪ ਜੀ ਸਰਵਣ ਕਰਨ ਜਾ ਰਹੇ ਹੋ, ਪੰਚਮ ਪਿਤਾ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਗੁਰੂ ਗਰੀਬ ਨਵਾਜ ਧੰਨ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਪਾਵਨ ਪਵਿੱਤਰ ਸ਼ਬਦ ਗੌਂਡ ਰਾਗ ਅੰਦਰ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 864 ਉੱਤੇ ਅੰਕਿਤ ਹੈ। ਇਸ ਪਾਵਨ ਪਵਿੱਤਰ ਸ਼ਬਦ ਵਿੱਚ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਅਕਾਲ ਪੁਰਖ ਦੀ ਸਿਫਤ ਸਲਾਹ ਕਰਦੇ ਹੋਏ ਸਾਨੂੰ ਸੰਸਾਰੀ ਜੀਵਾਂ ਨੂੰ ਉਸ ਅਕਾਲ ਪੁਰਖ ਦੇ ਚਰਨਾਂ ਦੇ ਨਾਲ ਜੁੜਨ ਦਾ ਉਪਦੇਸ਼ ਦਿੰਦੇ ਹੋਏ ਆਪਣੀ ਪਾਵਨ ਪਵਿੱਤਰ ਬਾਣੀ ਵਿੱਚ ਉਪਦੇਸ਼ ਕਰਦੇ ਹਨ। ਜਿਵੇਂ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਗੁਰੂ ਗ੍ਰੰਥ ਸਾਹਿਬ ਵਿੱਚ ਭੱਟਾਂ ਦੇ ਸਵਈਆਂ ਵਿੱਚ ਭੱਟ ਉਪਦੇਸ਼ ਕਰਦੇ ਹਨ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੇ। ਗੁਰੂ ਤੋਂ ਬਿਨਾਂ ਭਾਈ ਹਰ ਪਾਸੇ ਅਗਿਆਨਤਾ ਦਾ ਘੁੱਪ ਹਨੇਰਾ ਹੈ। ਗੁਰੂ ਤੋਂ ਬਿਨਾਂ ਸਾਨੂੰ ਗਿਆਨ ਦੀ ਸੋਝੀ ਨਹੀਂ ਆ ਸਕਦੀ। ਜਿਵੇਂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਆਸਾ ਜੀ ਦੀ ਵਾਰ ਵਿੱਚ ਵੀ ਕਹਿੰਦੇ ਹਨ, ਜੇ ਸੋ ਚੰਦਾ ਉਗਵਹਿ, ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਭਾਵੇਂ ਹਜ਼ਾਰਾਂ ਸੂਰਜ ਬ੍ਰਹਮੰਡ ਉੱਤੇ ਚੜ੍ਹ ਜਾਣ, ਹਜ਼ਾਰਾਂ ਚੰਦਰਮਾ ਦਾ ਪ੍ਰਕਾਸ਼ ਹੋ ਜਾਵੇ, ਫਿਰ ਵੀ ਸੰਸਾਰ ਉੱਤੇ ਅਗਿਆਨਤਾ ਦਾ ਘੁੱਪ ਹਨੇਰਾ ਰਹਿੰਦਾ ਹੈ। ਜਿਤਨੀ ਦੇਰ ਤੱਕ ਗੁਰੂ ਦੇ ਗਿਆਨ ਦਾ ਪ੍ਰਕਾਸ਼ ਨਹੀਂ ਹੁੰਦਾ, ਉਤਨੀ ਦੇਰ ਤੱਕ ਅਗਿਆਨਤਾ ਦਾ ਹਨੇਰਾ ਛਾਇਆ ਰਹਿੰਦਾ ਹੈ। ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਹਨ, ਕਲ ਕਾਤੀ ਰਾਜੇ ਕਾਸਾਈ, ਧਰਮ ਪੰਖ ਕਰ ਉਡਰਿਆ, ਕੂੜ ਅਮਾਵਸ ਸੱਚ ਚੰਦਰਮਾ, ਦੀਸੈ ਨਾਹੀ ਕਹਿ ਚੜਿਆ।
ਗੁਰੂ ਤੋਂ ਬਿਨਾਂ ਕੂੜ ਦੀ ਮੱਸਿਆ ਲੱਗੀ ਰਹਿੰਦੀ ਹੈ, ਕੂੜ ਦਾ ਹਨੇਰਾ ਛਾਇਆ ਰਹਿੰਦਾ ਹੈ। ਹਉ ਭਾਲ ਵਿਖੁੰਨੀ ਹੋਈ, ਅੰਧੇਰੇ ਰਾਹੋ ਨਾ ਕੋਈ। ਗੁਰੂ ਸਾਹਿਬ ਜੀ ਕਹਿੰਦੇ ਹਨ, ਅਸੀਂ ਗੁਰੂ ਨੂੰ ਲੱਭਣ ਵਾਸਤੇ ਭਾਲ ਕੇ ਥੱਕ ਗਏ ਹਾਂ। ਹਉ ਭਾਲ ਵਿਖੁੰਨੀ ਹੋਈ, ਅੰਧੇਰੇ ਰਾਹ ਨਾ ਕੋਈ। ਅਗਿਆਨਤਾ ਦੇ ਘੁੱਪ ਹਨੇਰੇ ਵਿੱਚ ਅੱਗੇ ਕੋਈ ਰਸਤਾ ਨਹੀਂ ਦਿਸਦਾ, ਕਿੱਧਰ ਜਾਈਏ, ਕਿਉਂਕਿ ਗੁਰੂ ਹੀ ਗਿਆਨ ਦਾ ਪ੍ਰਕਾਸ਼ ਹੈ। ਗੁਰੂ ਹੀ ਅਗਿਆਨਤਾ ਦਾ ਹਨੇਰਾ ਮਿਟਾ ਕੇ, ਜੋ ਗੋ ਤੋਂ ਭਾਵ ਹੈ ਹਨੇਰਾ, ਰੂ ਤੋਂ ਭਾਵ ਹੈ ਪ੍ਰਕਾਸ਼, ਜੋ ਹਨੇਰੇ ਤੋਂ ਪ੍ਰਕਾਸ਼ ਵੱਲ ਲਿਜਾਂਦਾ ਹੈ ਉਸ ਨੂੰ ਗੁਰੂ ਕਿਹਾ ਜਾਂਦਾ ਹੈ। ਇਸ ਕਰਕੇ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਪਾਤਸ਼ਾਹ ਜੀ ਕਹਿੰਦੇ ਹਨ ਕਿ ਗੁਰੂ ਤੋਂ ਬਿਨਾਂ ਅਗਿਆਨਤਾ ਦਾ ਹਨੇਰਾ ਛਾਇਆ ਰਹਿੰਦਾ ਹੈ। ਗੁਰੂ ਤੋਂ ਬਿਨਾਂ ਸਾਨੂੰ ਭਾਈ ਸਮਝ ਨਹੀਂ ਆ ਸਕਦੀ। ਮਿਟਿਆ ਅੰਧੇਰ ਚੰਦ ਚੜ੍ਹਿਆ, ਜਦੋਂ ਗੁਰੂ ਰੂਪੀ ਚੰਦਰਮਾ ਚੜ੍ਹ ਜਾਂਦਾ ਹੈ, ਅਗਿਆਨਤਾ ਦਾ ਹਨੇਰਾ ਮਿਟ ਜਾਂਦਾ ਹੈ। ਬਾਝ ਗੁਰੂ ਡੁੱਬਾ ਸੰਸਾਰਾ, ਗੁਰੂ ਤੋਂ ਬਿਨਾਂ ਸੰਸਾਰ ਸਮੁੰਦਰ ਵਿੱਚ ਸਾਰਾ ਸੰਸਾਰ ਡੁੱਬਦਾ ਜਾ ਰਿਹਾ ਹੈ। ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਹਨ, ਭਾਈ ਸਾਨੂੰ ਗੁਰੂ ਧਾਰਨ ਕਰਨਾ ਚਾਹੀਦਾ ਹੈ, ਗੁਰੂ ਦੇ ਚਰਨੀਂ ਲੱਗਣਾ ਚਾਹੀਦਾ ਹੈ। ਗੁਰੂ ਹੀ ਸਾਨੂੰ ਰਸਤਾ ਮਾਰਗ ਦੱਸ ਸਕਦਾ ਹੈ। ਗੁਰ ਅਗਿਆਨ ਅੰਧੇਰਾ ਮਿਟ ਗਿਆ, ਜਦੋਂ ਗੁਰੂ ਦਾ ਪ੍ਰਕਾਸ਼ ਹੋ ਜਾਂਦਾ ਹੈ। ਗੁਰ ਗਿਆਨ ਅੰਜਨ ਗੁਰ ਦੀਆ, ਅੰਧੇਰ ਬਿਨਾਸ਼, ਕਿ ਗੁਰੂ ਦਾ ਜਦੋਂ ਗਿਆਨ ਰੂਪੀ ਪ੍ਰਕਾਸ਼ ਹੋ ਜਾਂਦਾ ਹੈ, ਜਦੋਂ ਗੁਰੂ ਸਾਡੇ ਨੇਤਰਾਂ ਵਿੱਚ ਗਿਆਨ ਦਾ ਸੁਰਮਾ ਪਾ ਦਿੰਦਾ ਹੈ, ਉਦੋਂ ਅਗਿਆਨਤਾ ਦਾ ਹਨੇਰਾ ਮਿਟ ਜਾਂਦਾ ਹੈ ਅਤੇ ਗੁਰੂ ਦੇ ਗਿਆਨ ਦਾ ਪ੍ਰਕਾਸ਼ ਹਿਰਦੇ ਰੂਪੀ ਘਰ ਵਿੱਚ ਹੋ ਜਾਂਦਾ ਹੈ। ਇਸ ਕਰਕੇ ਸਤਿਗੁਰੂ ਜੀ ਸਾਨੂੰ ਗੁਰੂ ਧਾਰਨ ਕਰਨ ਵਾਸਤੇ ਉਪਦੇਸ਼ ਦਿੰਦੇ ਹਨ ਕਿ ਜਿਤਨੀ ਦੇਰ ਤੱਕ ਭਾਈ ਅਸੀਂ ਗੁਰੂ ਨਹੀਂ ਧਾਰਨ ਕਰਦੇ, ਉਤਨੀ ਦੇਰ ਤੱਕ ਸਾਡੀ ਜਿਹੜੀ ਆਤਮ ਗਤੀ ਹੈ ਉਹ ਨਹੀਂ ਹੋ ਸਕਦੀ। ਗੁਰੂ ਤੋਂ ਬਿਨਾਂ ਹਰ ਪਾਸੇ ਅਗਿਆਨਤਾ ਦਾ ਹਨੇਰਾ ਹੈ। ਗੁਰੂ ਹੀ ਗਿਆਨ ਦਾ ਸੋਮਾ ਪ੍ਰਕਾਸ਼ ਦੇਣ ਵਾਲਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਹਨ, ਆਪ ਸਾਰੇ ਕਰਮਕਾਂਡ ਛੱਡ ਕੇ, ਮੂਰਤੀ ਪੂਜਾ ਛੱਡ ਕੇ ਗੁਰੂ ਦੇ ਲੜ ਲੱਗੀਏ, ਗੁਰੂ ਨੂੰ ਆਪਣੇ ਹਿਰਦੇ ਰੂਪੀ ਘਰ ਵਿੱਚ ਵਸਾਈਏ, ਗੁਰੂ ਦਾ ਹਿਰਦੇ ਰੂਪੀ ਘਰ ਵਿੱਚ ਪ੍ਰਕਾਸ਼ ਕਰੀਏ, ਗੁਰੂ ਧਾਰਨ ਕਰੀਏ। ਸਤਿਗੁਰੂ ਜੀ ਇਸ ਸ਼ਬਦ ਵਿੱਚ ਸਾਨੂੰ ਗੁਰੂ ਧਾਰਨ ਕਰਨ ਵਾਸਤੇ ਉਪਦੇਸ਼ ਕਰਦੇ ਹਨ। ਗੁਰੂ ਪਾਤਸ਼ਾਹ ਜੀ ਕਹਿੰਦੇ ਹਨ, ਗੁਰ ਕੀ ਮੂਰਤ ਮਨ ਮੈਂ ਧਿਆਨ। ਗੁਰੂ ਦੀ ਮੂਰਤ ਕੀ ਹੈ? ਗੁਰੂ ਦਾ ਸ਼ਬਦ।
ਗੁਰੂ ਸਾਹਿਬ ਜੀ ਮੂਰਤੀ ਪੂਜਾ ਦਾ ਖੰਡਨ ਕਰਦੇ ਹਨ ਤੇ ਕਹਿੰਦੇ ਹਨ ਕਿ ਭਾਈ, ਸਾਡੇ ਵਾਸਤੇ ਗੁਰੂ ਦੀ ਮੂਰਤ ਗੁਰੂ ਦਾ ਸ਼ਬਦ ਹੈ, ਗੁਰਮੰਤਰ ਹੈ। ਇਸ ਕਰਕੇ ਗੁਰੂ ਦਾ ਸ਼ਬਦ ਨੂੰ ਗੁਰੂ ਦੀ ਮੂਰਤੀ ਸਮਝ ਕੇ ਆਪਣੇ ਹਿਰਦੇ ਰੂਪੀ ਘਰ ਵਿੱਚ ਗੁਰੂ ਦਾ ਨਿਵਾਸ ਕਰਨਾ ਚਾਹੀਦਾ ਹੈ। ਗੁਰ ਕੀ ਮੂਰਤ ਮਨ ਮੈਂ ਧਿਆਨ। ਗੁਰੂ ਦੀ ਮੂਰਤੀ ਜਿਹੜੀ ਹੈ ਉਹ ਗੁਰੂ ਦਾ ਸ਼ਬਦ ਹੈ। ਗੁਰੂ ਦੇ ਸ਼ਬਦ ਨੂੰ ਆਪਣੀ ਸੁਰਤ ਵਿੱਚ ਟਿਕਾਉਣਾ ਚਾਹੀਦਾ ਹੈ, ਧਿਆਨ ਵਿੱਚ ਰੱਖਣਾ ਚਾਹੀਦਾ ਹੈ। ਇਸ ਕਰਕੇ ਮੂਰਤੀ ਪੂਜਾ ਦਾ ਖੰਡਨ ਕਰਦੇ ਗੁਰੂ ਸਾਹਿਬ ਜੀ ਕਹਿੰਦੇ ਹਨ, ਭਾਈ ਮੇਰੇ ਵਾਸਤੇ ਮੇਰੇ ਗੁਰੂ ਦੀ ਮੂਰਤ ਮੇਰੇ ਗੁਰੂ ਦਾ ਸ਼ਬਦ ਹੈ, ਜੋ ਮੈਂ ਆਪਣੇ ਮਨ ਅੰਦਰ ਗੁਰੂ ਦੇ ਸ਼ਬਦ ਨੂੰ ਵਸਾਇਆ ਹੈ ਅਤੇ ਸਤਿਗੁਰੂ ਦਾ ਸ਼ਬਦ ਹੀ ਸਾਡੇ ਹਿਰਦੇ ਵਿੱਚ ਗੁਰੂ ਦੀ ਮੂਰਤ ਹੈ। ਇਸ ਕਰਕੇ ਅਸੀਂ ਗੁਰੂ ਦੇ ਸ਼ਬਦ ਨੂੰ ਹੀ ਆਪਣੇ ਹਿਰਦੇ ਰੂਪੀ ਘਰ 'ਚ ਵਸਾ ਕੇ ਗੁਰੂ ਦੇ ਸ਼ਬਦ ਦੀ ਟੇਕ ਤੇ ਆਸਰਾ ਤੱਕਦੇ ਹਾਂ ਔਰ ਸਾਰੇ ਆਸਰੇ ਛੱਡ ਕੇ ਗੁਰਮੰਤਰ ਗੁਰੂ ਦਾ ਸ਼ਬਦ ਹੀ ਸਾਡੇ ਵਾਸਤੇ ਗੁਰੂ ਦੀ ਮੂਰਤ ਹੈ। ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕੈ ਸ਼ਬਦ ਮੰਤਰ ਮਨ ਮਾਨ। ਗੁਰੂ ਦਾ ਸ਼ਬਦ ਹੀ ਗੁਰਮੰਤਰ ਹੈ ਭਾਈ, ਉਹ ਸਾਰੇ ਮੰਤਰਾਂ ਤੋਂ ਸ੍ਰੇਸ਼ਟ ਹੈ। ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਹਨ, ਗੁਰੂ ਦੇ ਸ਼ਬਦ ਨੂੰ ਹੀ ਗੁਰਮੰਤਰ ਜਾਣ ਕੇ ਆਪਣੇ ਹਿਰਦੇ ਰੂਪੀ ਘਰ ਵਿੱਚ ਵਸਾਉਣਾ ਚਾਹੀਦਾ ਹੈ। ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕੇ ਸ਼ਬਦ ਮੰਤਰ ਮਨ ਮਾਨ। ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਹਨ, ਗੁਰੂ ਦੇ ਸ਼ਬਦ ਨੂੰ ਹੀ ਗੁਰਮੰਤਰ ਸਮਝ ਕੇ ਆਪਣੇ ਹਿਰਦੇ ਰੂਪੀ ਘਰ ਵਿੱਚ ਵਸਾਉਣਾ ਚਾਹੀਦਾ ਹੈ, ਮੰਨਣਾ ਚਾਹੀਦਾ ਹੈ। ਗੁਰ ਕੇ ਚਰਨ ਹਿਰਦੇ ਲੈ ਧਾਰੋ। ਗੁਰੂ ਸਾਹਿਬ ਜੀ ਕਹਿੰਦੇ ਹਨ, ਭਾਈ ਅਸੀਂ ਗੁਰੂ ਦੇ ਕਮਲ ਫੁੱਲ ਵਰਗੇ ਸੁੰਦਰ ਚਰਨਾਂ ਨੂੰ ਆਪਣੇ ਹਿਰਦੇ ਰੂਪੀ ਘਰ ਵਿੱਚ ਧਾਰਨ ਕੀਤਾ ਹੈ। ਹਿਰਦਾ ਹਿਰਦੇ ਨੂੰ ਕਿਹਾ ਜਾਂਦਾ ਹੈ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਗੁਰ ਕੇ ਚਰਨ ਹਿਰਦੇ ਲੈ ਧਾਰੋ। ਗੁਰੂ ਕੇ ਪਾਵਨ ਪਵਿੱਤਰ ਚਰਨ, ਕਮਲ ਰੂਪੀ ਚਰਨ ਸਤਿਗੁਰੂ ਜੀ ਦੇ ਆਪਣੇ ਹਿਰਦੇ ਰੂਪੀ ਘਰ ਵਿੱਚ ਵਸਾਈਏ, ਧਾਰਨ ਕਰੀਏ। ਗੁਰ ਪਾਰ ਬ੍ਰਹਮ ਸਦਾ ਨਮਸਕਾਰੋ। ਗੁਰੂ ਸਾਹਿਬ ਜੀ ਕਹਿੰਦੇ ਗੁਰੂ ਨੂੰ ਹੀ ਪਾਰ ਬ੍ਰਹਮ ਦਾ ਰੂਪ ਸਮਝ ਕਰਕੇ ਸਦਾ ਨਮਸਕਾਰ ਕਰਨੀ ਚਾਹੀਦੀ ਹੈ। ਸਤਿਗੁਰੂ ਦੇ ਚਰਨਾਂ ਤੇ ਢਹਿਣਾ ਚਾਹੀਦਾ ਹੈ।
ਹੋਏ ਨਿਮਾਣਾ ਢਹਿ ਪਵੇ, ਤਾਂ ਦਰਗਹਿ ਮਾਨ ਨਿਮਾਣਾ ਪਾਵੇ। ਜੋ ਨਿਮਾਣੇ ਹੋ ਕੇ ਸਤਿਗੁਰੂ ਦੇ ਚਰਨਾਂ ਤੇ ਡਿੱਗ ਪੈਂਦੇ ਹਨ, ਢਹਿ ਪੈਂਦੇ ਹਨ ਭਾਈ, ਉਹਨਾਂ ਨਿਮਾਣਿਆਂ ਨੂੰ ਹੀ ਸਤਿਗੁਰੂ ਜੀ ਬਹੁਤ ਵੱਡਾ ਉੱਤਮ ਮਾਣ ਬਖਸ਼ਦੇ ਹਨ। ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਹਨ, ਗੁਰੂ ਗੁਰ ਪਾਰ ਬ੍ਰਹਮ ਸਦਾ ਸਦਾ ਨਮਸਕਾਰੋ। ਗੁਰੂ ਨੂੰ ਹੀ ਪਾਰ ਬ੍ਰਹਮ ਦਾ ਰੂਪ ਸਮਝ ਕੇ ਮੈਂ ਸਦਾ ਗੁਰੂ ਪਾਤਸ਼ਾਹ ਦੇ ਚਰਨਾਂ ਤੇ ਨਮਸਕਾਰ ਕਰਦਾ ਹਾਂ। ਮਤ ਕੋ ਭਰਮ ਭੁਲੇ ਸੰਸਾਰ। ਗੁਰੂ ਸਾਹਿਬ ਜੀ ਕਹਿੰਦੇ ਮਤ ਕੋਈ ਭਰਮਾਂ ਵਿੱਚ ਪੈ ਜਾਵੇ ਕਿ ਗੁਰੂ ਤੋਂ ਬਿਨਾਂ ਕੋਈ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਵੇਗਾ। ਗੁਰੂ ਪਾਤਸ਼ਾਹ ਕਹਿੰਦੇ ਨਹੀਂ ਭਾਈ, ਸੰਸਾਰ ਸਮੁੰਦਰ ਤੋਂ ਪਾਰ ਲੰਘਣ ਵਾਸਤੇ ਸਾਨੂੰ ਗੁਰੂ ਧਾਰਨ ਕਰਨਾ ਪਵੇਗਾ। ਗੁਰੂ ਦੇ ਚਰਨ ਹਿਰਦੇ ਘਰ ਵਿੱਚ ਵਸਾਉਣੇ ਪੈਣਗੇ, ਤਾਂ ਗੁਰੂ ਹੀ ਸਾਨੂੰ ਗੁਰਮੰਤਰ ਦੇ ਕੇ, ਗੁਰ ਕਿਰਪਾ ਕਰਕੇ ਸਾਨੂੰ ਆਪਣਾ ਮਾਰਗ ਦੱਸ ਕੇ ਉਸ ਮਾਰਗ ਉੱਤੇ ਚਲਾ ਕੇ ਸਤਿਗੁਰੂ ਜੀ ਸਾਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਸਕਦੇ ਹਨ। ਗੁਰ ਪਾਰ ਬ੍ਰਹਮ ਸਦਾ ਨਮਸਕਾਰੋ। ਇਸ ਕਰਕੇ ਗੁਰੂ ਨੂੰ ਹੀ ਪਾਰ ਬ੍ਰਹਮ ਦਾ ਸਰੂਪ ਸਮਝ ਕੇ ਸਦਾ ਨਮਸਕਾਰ ਕਰਨੀ ਚਾਹੀਦੀ ਹੈ। ਪਾਤਸ਼ਾਹ ਉਪਦੇਸ਼ ਕਰਦੇ ਹਨ, ਮਤ ਕੋ ਭਰਮ ਭੁਲੇ ਸੰਸਾਰ। ਮਤ ਕੋਈ ਭਰਮਾਂ ਵਿੱਚ ਪੈ ਜਾਵੇ, ਮਤਾਂ ਗੁਰੂ ਤੋਂ ਬਿਨਾਂ ਕੋਈ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਵੇਗਾ। ਗੁਰੂ ਸਾਹਿਬ ਕਹਿੰਦੇ ਨਹੀਂ ਭਾਈ, ਗੁਰੂ ਤੋਂ ਬਿਨਾਂ ਸੰਸਾਰ ਸਮੁੰਦਰ ਤੋਂ ਪਾਰ ਨਹੀਂ ਲੰਘਿਆ ਜਾ ਸਕਦਾ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਿਵਾਰ ਚੜ੍ਹਾਇਆ ਬੇੜੇ। ਜਾ ਤਿਸ ਭਾਵੇ ਤਾ ਹੁਕਮ ਨਾਵੇ, ਇਸ ਬੇੜੇ ਕੋ ਪਾਰ ਲੰਘਾਵੇ। ਗੁਰੂ ਹੀ ਨਾਮ ਰੂਪੀ ਜਹਾਜ਼ ਹੈ, ਜੋ ਗੁਰੂ ਚਰਨਾਂ ਰੂਪੀ ਜਹਾਜ਼ ਉੱਤੇ ਬਿਠਾ ਕੇ ਸੰਸਾਰਕ ਜੀਵਾਂ ਨੂੰ ਸਤਿਗੁਰੂ ਜੀ ਸੰਸਾਰ ਸਮੁੰਦਰ ਤੋਂ ਪਾਰ ਕਰ ਦਿੰਦੇ ਹਨ। ਇਸ ਕਰਕੇ ਜਿਵੇਂ ਸੈਦਾ ਮਲਾਹ ਦੁਨੀਆ ਦੇ ਲੋਕਾਂ ਨੂੰ ਆਪਣੇ ਬੇੜੇ ਵਿੱਚ ਬਿਠਾ ਕੇ ਇੱਕ ਕਿਨਾਰੇ ਤੋਂ ਸਾਗਰ ਦੇ ਦੂਜੇ ਕਿਨਾਰੇ ਤੇ ਲਿਜਾਂਦਾ ਹੈ ਤੇ ਕਿਰਾਇਆ ਲੈਂਦਾ ਹੈ, ਜਿਸ ਦੇ ਬੇੜੇ ਵਿੱਚ ਇੱਕ ਦਿਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬੈਠ ਗਏ। ਸੈਦੇ ਮਲਾਹ ਨੇ ਬੇੜੇ ਨੂੰ ਚੱਪੂ ਲਾਇਆ। ਅਗਲੇ ਕਿਨਾਰੇ ਤੇ ਪਹੁੰਚ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਬੇੜੇ 'ਚੋਂ ਉਤਰੇ ਤੇ ਸੈਦੇ ਮਲਾਹ ਨੂੰ ਕਹਿਣ ਲੱਗੇ ਕਿ ਸੈਦਿਆ, ਦੱਸ ਕਿਤਨੇ ਪੈਸੇ ਹਨ?
ਇਸ ਸਾਗਰ ਤੋਂ ਇੱਕ ਕਿਨਾਰੇ ਤੋਂ ਦੂਜੇ ਕਿਨਾਰੇ ਤੇ ਲਿਜਾਣ ਵਾਸਤੇ ਤੇਰਾ ਕੀ ਕਿਰਾਇਆ ਹੈ? ਤੇ ਸੈਦਾ ਮਲਾਹ ਗਲ ਵਿੱਚ ਪੱਲੂ ਪਾ ਕੇ ਦੋਵੇਂ ਹੱਥ ਜੋੜ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਤੇ ਢਹਿ ਪਏ ਤੇ ਕਹਿਣ ਲੱਗੇ, ਸਤਿਗੁਰੂ ਜੀ, ਕਿਰਾਇਆ ਕਿਸ ਗੱਲ ਦਾ? ਮੈਂ ਤੁਹਾਨੂੰ ਬੇੜੇ ਤੇ ਬਿਠਾ ਕੇ ਇਸ ਸੰਸਾਰ ਦੇ ਇਸ ਸਾਗਰ ਤੋਂ ਪਾਰ ਕੀਤਾ ਹੈ। ਜੇ ਤੁਸੀਂ ਕਿਰਪਾ ਦੇ ਘਰ ਵਿੱਚ ਆਓ, ਇਸ ਦੇ ਬਦਲੇ ਮੈਨੂੰ ਆਪਣੇ ਚਰਨਾਂ ਰੂਪੀ ਜਹਾਜ਼ ਤੇ ਬਿਠਾ ਕੇ ਸੰਸਾਰ ਸਮੁੰਦਰ ਤੋਂ ਪਾਰ ਕਰ ਦਿਓ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪ੍ਰਸੰਨਤਾ ਦੇ ਘਰ ਵਿੱਚ ਆਏ, ਕਹਿਣ ਲੱਗੇ, ਸੈਦਿਆ, ਤੈਨੂੰ ਅਸੀਂ ਤਾਰਨ ਵਾਸਤੇ ਆਏ ਹਾਂ। ਤੇਰਾ ਪ੍ਰੇਮ ਭਗਤੀ ਦੇਖ ਕੇ ਅੱਜ ਤੋਂ ਅਸੀਂ ਤੇਰੀ 21 ਕੁੱਲਾਂ ਤਾਰ ਦਿੱਤੀਆਂ ਹਨ। ਸੋ ਇਸ ਤਰ੍ਹਾਂ ਗੁਰੂ ਬਖਸ਼ਣਹਾਰ ਹੈ, ਗੁਰੂ ਬਖਸ਼ਾਂ ਦਾ ਘਰ ਹੈ, ਕਿਰਪਾ ਦਾ ਸਾਗਰ ਹੈ, ਜਿਸ ਉੱਤੇ ਸਤਿਗੁਰੂ ਜੀ ਤੁੱਠ ਪੈਂਦੇ ਹਨ, ਪ੍ਰਸੰਨ ਚਿੱਤ ਹੋ ਜਾਂਦੇ। ਗੁਰੂ ਨਾਨਕ ਤੁਠਾ ਕੀਨੀ ਦਾਤ। ਗੁਰੂ ਸਾਹਿਬ ਜੀ ਕਹਿੰਦੇ, ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਤੁੱਠ ਪੈਂਦੇ ਹਨ, ਪ੍ਰਸੰਨ ਚਿੱਤ ਹੋ ਕੇ ਕੋਈ ਦਾਤ ਬਖਸ਼ ਦਿੰਦੇ ਹਨ, ਤਾਂ ਫਿਰ ਉਹ ਦਾਤ ਦੇ ਕੇ ਪਛਤਾਵਾ ਨਹੀਂ ਕਰਦੇ। ਹਰ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੋਤਾਏ। ਆਓ ਸਾਰੇ ਆਸਰੇ ਛੱਡ ਕੇ, ਹੋਰ ਕਰਮ ਕਾਂਡ ਛੱਡ ਕੇ, ਹੋਰ ਮੂਰਤੀ ਪੂਜਾ ਛੱਡ ਕੇ ਆਪਣੇ ਸਤਿਗੁਰ ਦੇ ਨਾਮ ਰੂਪੀ ਜਹਾਜ਼ ਉੱਤੇ ਬੈਠ ਕੇ ਸੰਸਾਰ ਸਮੁੰਦਰ ਤੋਂ ਪਾਰ ਹੋਈਏ। ਹੋਰ ਕਿਸੇ ਯਤਨ ਦੁਆਰਾ ਅਸੀਂ ਸੰਸਾਰ ਸਮੁੰਦਰ ਤੋਂ ਪਾਰ ਨਹੀਂ ਲੰਘ ਸਕਦੇ। ਇਸ ਕਰਕੇ ਤਾਂ ਹੀ ਗੁਰੂ ਸਾਹਿਬ ਜੀ ਕਹਿੰਦੇ, ਮਤ ਕੋ ਭਰਮ ਭੁਲੇ ਸੰਸਾਰ। ਮਤ ਕੋਈ ਭਰਮਾਂ ਵਿੱਚ ਪੈ ਕੇ ਕਹਿ ਦੇਵੇ ਕਿ ਗੁਰੂ ਤੋਂ ਬਿਨਾਂ ਭਾਈ ਅਸੀਂ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਵਾਂਗੇ, ਐਸਾ ਨਹੀਂ ਹੋ ਸਕੇਗਾ। ਗੁਰ ਬਿਨ ਕੋਇ ਨਾ ਉਤਰਸ ਪਾਰ। ਗੁਰੂ ਤੋਂ ਬਿਨਾਂ ਭਾਈ ਕੋਈ ਸੰਸਾਰ ਸਮੁੰਦਰ ਤੋਂ ਉਰਲੇ ਕੰਢੇ ਤੋਂ ਪਰਲੇ ਪਾਸੇ ਨਹੀਂ ਜਾ ਸਕਦਾ। ਇਸ ਕਰਕੇ ਸਤਿਗੁਰੂ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ, ਆਪਣੇ ਚਰਨਾਂ ਰੂਪੀ ਜਹਾਜ਼ ਤੇ ਬਿਠਾ ਕੇ ਸਾਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਸਕਦੇ ਹਨ। ਗੁਰ ਬਿਨ ਕੋਇ ਨਾ ਉਤਰਸ ਪਾਰ, ਗੁਰੂ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਇਸ ਕਰਕੇ ਭਾਈ ਗੁਰੂ ਤੋਂ ਬਿਨਾਂ ਘੁੱਪ ਅਗਿਆਨਤਾ ਦਾ ਹਨੇਰਾ ਹੈ, ਗੁਰੂ ਤੋਂ ਬਿਨਾਂ ਸਮਝ ਨਹੀਂ ਆ ਸਕਦੀ, ਗੁਰੂ ਤੋਂ ਬਿਨਾਂ ਅਸੀਂ ਸੰਸਾਰ ਸਮੁੰਦਰ ਤੋਂ ਪਾਰ ਨਹੀਂ ਲੰਘ ਸਕਦੇ। ਗੁਰ ਬਿਨ ਕੋਈ ਨਾ ਉਤਰਸ ਪਾਰ। ਰਹਾਉ। ਭੂਲੇ ਕੋ ਗੁਰ ਮਾਰਗ ਪਾਇਆ। ਗੁਰੂ ਸਾਹਿਬ ਜੀ ਕਹਿੰਦੇ, ਅਸੀਂ ਭੁੱਲੇ ਭਟਕੇ ਫਿਰਦੇ ਸਾਂ, ਗੁਰੂ ਤੋਂ ਬਿਨਾਂ ਕੋਈ ਰਸਤਾ ਨਹੀਂ ਸੀ ਦਿਸਦਾ, ਅਗਿਆਨਤਾ ਦਾ ਘੁੱਪ ਹਨੇਰਾ ਛਾਇਆ ਹੋਇਆ ਸੀ। ਇਸ ਕਰਕੇ ਗੁਰ ਗਿਆਨ ਅੰਜਨ ਦੀਆ, ਅਗਿਆਨ ਅੰਧੇਰ ਬਿਨਾਸ਼।
ਗੁਰੂ ਨੇ ਗਿਆਨ ਦਾ ਸੁਰਮਾ ਪਾ ਕੇ ਨੇਤਰਾਂ ਵਿੱਚ ਅਗਿਆਨਤਾ ਦਾ ਹਨੇਰਾ ਮਿਟਾ ਦਿੱਤਾ ਹੈ। ਆਪਣਾ ਪ੍ਰਕਾਸ਼ ਦਿਖਾ ਕੇ ਸਿੱਧੇ ਮਾਰਗ, ਸਿੱਧੇ ਰਸਤੇ ਤੇ ਲਾਇਆ ਹੈ। ਭੂਲੇ ਕੋ ਗੁਰ ਮਾਰਗ ਪਾਇਆ, ਭੁੱਲੇ ਭਟਕਿਆਂ ਨੂੰ ਸਤਿਗੁਰੂ ਜੀ ਕਿਰਪਾ ਕਰਕੇ ਆਪਣੇ ਮਾਰਗ ਤੇ, ਰਸਤੇ ਤੇ ਲਾ ਦਿੰਦੇ ਹਨ। ਉਹ ਰਸਤਾ ਜੋ ਇਸ ਸੰਸਾਰ ਸਮੁੰਦਰ ਤੋਂ ਸਿੱਧਾ ਅਕਾਲ ਪੁਰਖ ਵੱਲ ਜਾਂਦਾ ਹੈ, ਜਿਸ ਉਸ ਮਾਰਗ ਤੇ ਚੱਲ ਕੇ ਸੰਸਾਰੀ ਜੀਵ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ। ਅਵਰ ਤਿਆਗ ਹਰ ਭਗਤੀ ਲਾਇਆ, ਹੋਰਨਾਂ ਦਾ ਆਸਰਾ ਛੱਡ ਕੇ ਸਤਿਗੁਰੂ ਜੀ ਨੇ ਸਾਨੂੰ ਆਪਣੀ ਭਗਤੀ ਸੇਵਾ ਭਗਤੀ ਮਾਰਗ ਤੇ ਲਾ ਦਿੱਤਾ ਹੈ ਕਿ ਸਤਿਗੁਰੂ ਜੀ ਦੇ ਚਰਨ ਫੜ ਕੇ, ਚਰਨਾਂ ਉੱਤੇ ਢਹਿ ਕੇ, ਗੁਰੂ ਦੇ ਚਰਨ ਹਿਰਦੇ ਰੂਪੀ ਘਰ 'ਚ ਵਸਾ ਕੇ, ਹੋਰ ਸਾਰੇ ਆਸਰੇ ਤਿਆਗ ਕੇ ਸਤਿਗੁਰੂ ਜੀ ਨੇ ਆਪਣੀ ਭਗਤੀ ਮਾਰਗ ਉੱਤੇ ਲਾ ਕੇ ਸਾਨੂੰ ਸੰਸਾਰ ਸਮੁੰਦਰ ਤੋਂ ਉਰਲੇ ਪਾਸੇ ਤੋਂ ਪਰਲੇ ਪਾਸੇ ਪਾਰ ਲੰਘਾ ਦਿੱਤਾ ਹੈ। ਅਵਰ ਤਿਆਗ ਹਰ ਭਗਤੀ ਲਾਇਆ, ਹੋਰ ਕਰਮ ਕਾਂਡ ਛੱਡ ਕੇ ਹੁਣ ਸਤਿਗੁਰੂ ਜੀ ਨੇ ਸਾਨੂੰ ਆਪਣੀ ਭਗਤੀ ਸਿਮਰਨ ਦੇ ਮਾਰਗ ਤੇ ਲਾ ਦਿੱਤਾ ਹੈ। ਜਨਮ ਮਰਨ ਕੀ ਤਰਾਸ ਮਿਟਾਈ। ਗੁਰੂ ਸਾਹਿਬ ਜੀ ਕਹਿੰਦੇ, ਜਿੱਥੇ ਗੁਰੂ ਦੇ ਲੜ ਲੱਗਣ ਤੋਂ ਪਹਿਲਾਂ, ਗੁਰੂ ਧਾਰਨ ਕਰਨ ਤੋਂ ਪਹਿਲਾਂ ਮਨ ਵਿੱਚ ਬਹੁਤ ਵੱਡਾ ਸਹਿਮ ਬਣਿਆ ਰਹਿੰਦਾ ਸੀ, ਜਨਮ ਮਰਨ ਦਾ ਦੁੱਖ ਬਣਿਆ ਰਹਿੰਦਾ ਸੀ, ਜਨਮ ਮਰਨ ਦਾ ਦੁੱਖ ਡਰਾ ਰਿਹਾ ਸੀ ਕਿ ਫਿਰ ਕਿਤਨੀ ਵਾਰ ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਿਤਨੇ ਜਨਮਾਂ ਵਿੱਚ ਕੀੜੇ ਮਕੌੜੇ, ਕਈ ਜਨਮ ਸਰਪ ਹੋਏ ਗਇਓ, ਕਈ ਜਨਮਾਂ ਵਿੱਚ ਸੱਪਾਂ ਦੀ ਜੂਨੇ, ਹਾਥੀਆਂ ਦੀ ਜੂਨੇ, ਹਿਰਨਾਂ ਦੀ ਜੂਨੇ, ਮਗਰਮੱਛਾਂ ਦੀ ਜੂਨੇ, ਮੱਛੀਆਂ ਦੀ ਜੂਨੇ ਪੈਂਦੇ ਰਹੇ ਹਾਂ। ਕਿਤਨੇ ਕੁ ਜਨਮ ਹੋਰ 84 ਦੇ ਗੇੜ ਵਿੱਚ ਪਏ ਰਵਾਂਗੇ। ਇਹ ਜੋ ਸਹਿਮ ਬਣਿਆ ਹੋਇਆ ਸੀ, ਆਉਣ ਜਾਣ ਦਾ ਚੱਕਰ, ਜਨਮ ਮਰਨ ਦਾ ਦੁੱਖ ਦਾ ਵੱਡਾ ਸਹਿਮ ਸਿਰ ਉੱਤੇ ਬਣਿਆ ਹੋਇਆ ਸੀ। ਗੁਰੂ ਨੇ ਕਿਰਪਾ ਕਰਕੇ ਜਨਮ ਮਰਨ ਦਾ ਦੁੱਖ ਮਿਟਾ ਕੇ ਉਹ ਜਿਹੜਾ ਸਹਿਮ ਹੈ, ਜਿਹੜਾ ਡਰ ਹੈ, ਸਾਡੇ ਹਿਰਦੇ ਤੋਂ ਖਤਮ ਕਰ ਦਿੱਤਾ ਹੈ। ਜਨਮ ਮਰਨ ਕੀ ਤਰਾਸ ਮਿਟਾਈ, ਜੰਮਣ ਮਰਨ ਦੇ ਦੁੱਖ ਦਾ ਭਾਰੀ ਦੁੱਖ ਜਿਹੜਾ ਸੀ, ਸਤਿਗੁਰੂ ਜੀ ਨੇ ਮਿਟਾ ਦਿੱਤਾ ਹੈ। 84 ਦੇ ਗੇੜ ਤੋਂ ਬੰਧਨਾਂ ਮੁਕਤ ਕਰਕੇ ਆਪਣੇ ਚਰਨਾਂ ਵਿੱਚ ਸਦੀਵੀ ਨਿਵਾਸ ਦਿੱਤਾ ਹੈ। ਜਨਮ ਮਰਨ ਕੀ ਤਰਾਸ ਮਿਟਾਈ, ਗੁਰ ਪੂਰੇ ਕੀ ਬੇਅੰਤ ਵਡਿਆਈ। ਇਹ ਮੇਰੇ ਸਤਿਗੁਰੂ ਜੀ ਦੀ ਬੇਅੰਤ ਵਡਿਆਈ ਹੈ, ਜਿਸ ਦਾ ਕੋਈ ਅੰਤ ਨਹੀਂ ਪਾ ਸਕਦਾ। ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੇ ਗੁਣ ਤੇਰੇ। ਮੇਰੇ ਸਤਿਗੁਰੂ ਦੇ ਕੋਈ ਆਤਮਿਕ ਗੁਣ ਨਹੀਂ ਜਾਣ ਸਕਦਾ। ਉਹ ਬੇਅੰਤ ਹੈ, ਜਿਸ ਦਾ ਕੋਈ ਅੰਤ ਨਹੀਂ ਪਾ ਸਕਦਾ। ਬੇਅੰਤ ਗੁਰੂ ਦੀ ਵਡਿਆਈ ਵੀ ਬੇਅੰਤ ਹੋਇਆ ਕਰਦੀ ਹੈ, ਜੋ ਕਥਨ ਤੋਂ ਬਾਹਰੀ ਹੈ, ਜੋ ਬਿਆਨ ਨਹੀਂ ਕੀਤੀ ਜਾ ਸਕਦੀ। ਤੇਰੇ ਕਵਨ ਕਵਨ ਗੁਣ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਪ੍ਰਭੂ, ਆਪ ਤੇ ਗੁਣਾਂ ਦੇ ਖਜ਼ਾਨੇ ਹੋ, ਮੈਂ ਆਪ ਦੇ ਕਿਹੜੇ ਕਿਹੜੇ ਗੁਣਾਂ ਨੂੰ ਬਿਆਨ ਕਰਾਂ। ਬੇਅੰਤ ਗੁਣਾਂ ਦੇ ਮਾਲਕ ਪ੍ਰਭੂ, ਤੇਰੇ ਬੇਅੰਤ ਗੁਣ ਗਿਣੇ ਨਹੀਂ ਜਾ ਸਕਦੇ, ਕਥਨ ਨਹੀਂ ਕੀਤੇ ਜਾ ਸਕਦੇ। ਗੁਰ ਪੂਰੇ ਕੀ ਬੇਅੰਤ ਵਡਿਆਈ, ਪੂਰੇ ਗੁਰੂ ਦੀ ਵਡਿਆਈ ਵੀ ਬੇਅੰਤ ਹੈ ਭਾਈ, ਜੋ ਕਥਨ ਤੋਂ ਬਾਹਰੀ ਹੈ, ਬਿਆਨ ਨਹੀਂ ਕੀਤੀ ਜਾ ਸਕਦੀ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਗੁਰੂ ਧਾਰਨ ਤੋਂ ਪਹਿਲਾਂ ਸਾਡਾ ਮਨ ਜਿਹੜਾ ਗੁਰਮਤਿ ਤੋਂ ਉਲਟਾ ਵਿਕਾਰਾਂ ਵਾਲੇ ਪਾਸੇ ਲੱਗਾ ਹੋਇਆ ਸੀ ਤੇ ਗੁਰਮਤਿ ਵੱਲੋਂ ਉਲਟਿਆ ਮੂਧਾ ਹੋਇਆ, ਇਹ ਸਾਡਾ ਮੂਰਖ ਮਨ ਜਿਹੜਾ ਹੈ ਉਹ ਵਿਕਾਰਾਂ ਵਾਲੇ ਪਾਸੇ ਲੱਗਿਆ ਹੋਇਆ ਸੀ। ਸਤਿਗੁਰੂ ਨੇ ਕਿਰਪਾ ਕਰਕੇ ਸਾਨੂੰ ਆਪਣੇ ਸਨਮੁਖ ਕਰਕੇ ਜਿਹੜਾ ਕੌਲ ਰੂਪੀ ਹਿਰਦਾ ਵਿਕਾਰਾਂ ਪਾਸੇ ਗੁਰਮਤਿ ਤੋਂ ਉਲਟ ਪਿਆ ਸੀ, ਮੂਧਾ ਪਿਆ ਸੀ, ਗੁਰੂ ਨੇ ਕਿਰਪਾ ਕਰਕੇ ਉਸ ਨੂੰ ਸਿੱਧਾ ਕਰਕੇ ਉਹਦੇ ਵਿੱਚ ਗਿਆਨ ਦਾ ਸਾਗਰ ਭਰ ਦਿੱਤਾ ਹੈ। ਗਿਆਨ ਦਾ ਦੀਵਾ ਬਾਲ ਕੇ ਅਗਿਆਨਤਾ ਦਾ ਹਨੇਰਾ ਮਿਟਾ ਦਿੱਤਾ ਹੈ। ਉਹ ਹੀ ਕੌਲ ਰੂਪੀ ਹਿਰਦਾ ਕਮਲ ਦੀ ਫੁੱਲ ਦੀ ਤਰ੍ਹਾਂ ਖਿੜ ਉੱਠਿਆ ਹੈ। ਗੁਰ ਪ੍ਰਸਾਦ ਊਰਧ ਕਮਲ ਵਿਗਾਸ, ਪ੍ਰਸਾਦ ਨਾਮ ਕਿਰਪਾ ਦਾ ਹੈ ਭਾਈ। ਗੁਰੂ ਨੇ ਸਾਡੇ ਤੇ ਕਿਰਪਾ ਕਰਕੇ ਉਲਟਾ ਮਨ ਜਿਹੜਾ ਵਿਕਾਰਾਂ ਪਾਸੇ ਲੱਗਾ ਹੋਇਆ ਸੀ, ਵਿਸ਼ਿਆਂ ਵਿੱਚ ਲੱਗਾ ਹੋਇਆ ਸੀ, ਸੰਸਾਰ ਦੇ ਮੋਹ ਵਿੱਚ ਲੱਗਾ ਹੋਇਆ ਸੀ, ਗੁਰੂ ਨੇ ਕਿਰਪਾ ਕਰਕੇ ਸਾਰੇ ਵਿਕਾਰ ਦੂਰ ਕਰਕੇ ਕੌਲ ਰੂਪੀ ਹਿਰਦਾ ਸਿੱਧਾ ਕਰਕੇ ਉਹਦੇ ਵਿੱਚ ਅੰਮ੍ਰਿਤ ਦੀ ਦਾਤ ਪਾ ਕੇ ਉਸ ਨੂੰ ਸਿੱਧਾ ਕਰ ਦਿੱਤਾ ਹੈ ਤੇ ਉਹ ਕਮਲ ਰੂਪੀ ਫੁੱਲ ਹੁਣ ਖਿੜ ਗਿਆ ਹੈ, ਪ੍ਰਸੰਨ ਚਿੱਤ ਹੋ ਗਿਆ ਸਾਡਾ ਹਿਰਦਾ ਕਮਲ ਫੁੱਲ ਦੀ ਤਰ੍ਹਾਂ ਖਿੜ ਉੱਠਿਆ ਹੈ। ਇਹ ਸਤਿਗੁਰੂ ਨੇ ਸਾਡੇ ਉੱਤੇ ਕਿਰਪਾ ਰਹਿਮਤ ਕੀਤੀ ਹੈ। ਗੁਰ ਪ੍ਰਸਾਦ ਊਰਧ ਕਮਲ ਵਿਗਾਸ, ਅੰਧਕਾਰ ਮੈਂ ਭਇਆ ਪ੍ਰਗਾਸ। ਜਿੱਥੇ ਹਿਰਦੇ ਵਿੱਚ ਅਗਿਆਨਤਾ ਦਾ ਘੁੱਪ ਹਨੇਰਾ ਛਾਇਆ ਹੋਇਆ ਸੀ, ਕੂੜ ਦੀ ਮੱਸਿਆ ਲੱਗੀ ਹੋਈ ਸੀ, ਉੱਥੇ ਸੱਚ ਦਾ ਚੰਦਰਮਾ ਦਿਸਦਾ ਨਹੀਂ ਸੀ। ਕੂੜ ਅਮਾਵਸ ਸੱਚ ਚੰਦਰਮਾ ਦੀਸੇ ਨਾਹੀ ਕਹਿ ਚੜਿਆ। ਕੂੜ ਦੀ ਮੱਸਿਆ ਦੇ ਵਿੱਚ, ਘੁੱਪ ਹਨੇਰੇ ਵਿੱਚ ਸੱਚ ਦਾ ਚੰਦਰਮਾ ਕਿਤੇ ਲੱਭਦਾ ਨਹੀਂ ਸੀ। ਗੁਰੂ ਨੇ ਕਿਰਪਾ ਕਰਕੇ ਕੂੜ ਦੀ ਮੱਸਿਆ ਹਟਾ ਦਿੱਤੀ, ਗਿਆਨ ਦਾ ਦੀਵਾ ਬਾਲ ਕੇ ਗਿਆਨ ਰੂਪੀ ਪ੍ਰਕਾਸ਼ ਹਿਰਦੇ ਵਿੱਚ ਕਰ ਦਿੱਤਾ ਹੈ। ਹੁਣ ਅਗਿਆਨਤਾ ਦਾ ਹਨੇਰਾ ਖਤਮ ਹੋ ਗਿਆ ਹੈ। ਗੁਰੂ ਨੇ ਕਿਰਪਾ ਕਰਕੇ ਹਿਰਦੇ ਰੂਪੀ ਘਰ ਵਿੱਚ ਸਾਡੇ ਗੁਰੂ ਦੇ ਗਿਆਨ ਦਾ ਪ੍ਰਕਾਸ਼ ਕਰ ਦਿੱਤਾ ਹੈ। ਅੰਧਕਾਰ ਮੈਂ ਭਇਆ ਪ੍ਰਗਾਸ, ਜਿਨ ਕੀਆ ਸੋ ਗੁਰ ਤੇ ਜਾਣਿਆ। ਜੇ ਸਤਿਗੁਰੂ ਜੀ ਨੇ ਸਾਨੂੰ ਜਨਮ ਦੇ ਕੇ ਸੰਸਾਰ ਉੱਤੇ ਭੇਜਿਆ ਸੀ, 84 ਲੱਖ ਜੂਨਾਂ ਦੀ ਭਟਕਣਾ ਤੋਂ ਬਾਅਦ ਇਹ ਦੁਰਲੱਭ ਜਨਮ, ਮਨੁੱਖਾ ਜਨਮ ਦੇ ਕੇ ਭੇਜਿਆ ਸੀ। ਅਵਰ ਜੋਨ ਤੇਰੀ ਪਨਹਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ। ਇਹ ਬਚਨ ਕੀਤਾ ਸੀ ਕਿ ਭਾਈ 84 ਲੱਖ ਜੂਨਾਂ ਤੇਰਾ ਪਾਣੀ ਭਰਨਗੀਆਂ, ਤੈਨੂੰ 84 ਲੱਖ ਜੂਨਾਂ ਦਾ ਸਰਦਾਰ ਬਣਾ ਕੇ ਦੁਰਲੱਭ ਜਨਮ ਦੇ ਕੇ ਮਨੁੱਖੇ ਜਨਮ ਵਿੱਚ ਭਗਤੀ ਤੇ ਸਿਮਰਨ ਕਰਨ ਵਾਸਤੇ ਸੰਸਾਰ ਤੇ ਭੇਜ ਰਹੇ ਹਾਂ। ਇਹ ਸਤਿਗੁਰੂ ਨੇ ਸਾਨੂੰ ਗਿਆਨ ਬਖਸ਼ਿਆ, ਦੁਰਲੱਭ ਜਨਮ ਦੀ ਸੋਝੀ ਬਖਸ਼ੀ ਹੈ। ਜੇ ਸਤਿਗੁਰੂ ਨੇ ਸਾਨੂੰ ਸੰਸਾਰ ਉੱਤੇ ਦੁਰਲੱਭ ਜਨਮ, ਮਨੁੱਖਾ ਜਨਮ ਦੇ ਕੇ ਭੇਜਿਆ ਸੀ, ਉਸਨੇ ਆਪਣੇ ਗਿਆਨ ਦੀ ਸੋਝੀ ਕਰਵਾਈ ਹੈ ਕਿ ਸੰਸਾਰ ਉੱਤੇ ਜਾ ਕੇ ਚੰਗੇ ਕਰਮ ਕਰਨੇ ਹਨ, ਜੀਵਾਂ ਦਾ ਭਲਾ ਕਰਨਾ ਹੈ, ਸੰਸਾਰ ਉੱਤੇ ਗੁਰੂ ਦੇ ਗਿਆਨ ਦੀ ਗੱਲ ਕਰਨੀ ਹੈ ਅਤੇ ਧਰਮ ਦਾ ਪ੍ਰਚਾਰ ਕਰਨਾ ਹੈ। ਜਿਨ ਕੀਆ ਸੋ ਗੁਰ ਤੇ ਜਾਣਿਆ, ਜਿਸ ਨੇ ਇਹ ਜਨਮ ਦੇ ਕੇ ਭੇਜਿਆ ਸੀ, ਉਸ ਗੁਰੂ ਨੇ ਹੀ ਇਸ ਸਰੀਰ ਦੀ ਸੋਝੀ ਕਰਵਾਈ ਹੈ ਤੇ ਗਿਆਨ ਕਰਵਾਇਆ ਹੈ। ਨਾਮ ਦੀ ਸੋਝੀ ਦੇ ਕੇ ਸਤਿਗੁਰੂ ਜੀ ਨੇ ਸਾਡਾ ਮਨੁੱਖਾ ਜਨਮ ਸਵਾਰ ਦਿੱਤਾ ਹੈ। ਜਿਨ ਕੀਆ ਸੋ ਗੁਰ ਤੇ ਜਾਣਿਆ, ਗੁਰ ਕਿਰਪਾ ਤੇ ਮੁਗਧ ਮਨ ਮਾਨਿਆ। ਮੁਗਧ ਮੂਰਖ ਨੂੰ ਕਹਿੰਦੇ ਹਨ, ਜਿਹੜਾ ਅਮੋਲ ਮਨ, ਮੂਰਖ ਮਨ ਕਿਸੇ ਦੇ ਸਮਝਾਇਆ ਸਮਝਦਾ ਨਹੀਂ ਸੀ, ਅਮੋਲ ਮਨ ਗੁਰੂ ਦੀ ਕਿਰਪਾ ਦੇ ਨਾਲ ਗੁਰੂ ਦੇ ਪ੍ਰਤੀ ਪਤੀਜ ਪਿਆ ਹੈ, ਸਮਝ ਗਿਆ ਹੈ, ਗੁਰੂ ਦੇ ਪ੍ਰਤੀ ਮੰਨ ਗਿਆ ਹੈ। ਹੁਣ ਉਹ ਮਨ ਜੋ ਵਿਕਾਰਾਂ ਵਾਲੇ ਪਾਸੇ ਲੱਗਾ ਹੋਇਆ ਸੀ, ਗੁਰੂ ਨੇ ਕਿਰਪਾ ਕਰਕੇ ਆਪਣੇ ਚਰਨਾਂ ਨਾਲ ਜੋੜ ਦਿੱਤਾ ਹੈ। ਮੂਰਖ ਮਨ, ਬੇਸਮਝ ਮਨ, ਅਣਜਾਣ ਮਨ ਜੋ ਸੰਸਾਰ ਦੇ ਸੰਸਾਰਕ ਧੰਦਿਆਂ ਵਿੱਚ ਲੱਗਾ ਹੋਇਆ ਸੀ, ਹੁਣ ਸਤਿਗੁਰੂ ਨੇ ਕਿਰਪਾ ਕਰਕੇ ਅਮੋਲ ਮਨ ਨੂੰ ਗੁਰੂ ਦੇ ਚਰਨਾਂ ਵਿੱਚ ਜੋੜ ਦਿੱਤਾ ਹੈ। ਗੁਰ ਕਿਰਪਾ ਤੇ ਮੁਗਧ ਮਨ ਮਾਨਿਆ, ਗੁਰੂ ਦੀ ਕਿਰਪਾ ਨਾਲ ਹੀ ਅਮੋਲ ਮਨ ਤੇ ਮੂਰਖ ਮਨ ਗੁਰੂ ਦੇ ਪ੍ਰਤੀ ਸੁਚੇਤ ਹੋਇਆ ਹੈ। ਗੁਰੂ ਸਾਹਿਬ ਜੀ ਕਹਿੰਦੇ ਹਨ, ਹੁਣ ਇਸ ਗੱਲ ਦੀ ਸੋਝੀ ਆ ਗਈ ਹੈ, ਗੁਰ ਕਰਤਾ ਗੁਰ ਕਰਨੇ ਜੋਗ, ਕਿ ਗੁਰੂ ਹੀ ਸ੍ਰਿਸ਼ਟੀ ਦਾ ਕਰਤਾ ਧਰਤਾ ਹੈ, ਗੁਰੂ ਸ੍ਰਿਸ਼ਟੀ ਦਾ ਰਚਨਹਾਰ ਹੈ, ਗੁਰੂ ਹੀ ਸ੍ਰਿਸ਼ਟੀ ਦਾ ਪ੍ਰਕਾਸ਼ਮਾਨ ਹੈ, ਗੁਰੂ ਹੀ ਸਭ ਕੁਝ ਕਰਨ ਯੋਗ ਹੈ। ਗੁਰੂ ਸ੍ਰਿਸ਼ਟੀ ਦਾ ਰਚਨਹਾਰ, ਕਰਤਾ ਧਰਤਾ ਹੈ ਭਾਈ, ਸਭ ਕੁਝ ਕਰਨ ਦੇ ਯੋਗ ਹੈ। ਗੁਰ ਕਰਤਾ ਗੁਰ ਕਰਨੇ ਜੋਗ, ਗੁਰ ਪਰਮੇਸ਼ਰ ਹੈ ਭੀ ਹੋਗ। ਗੁਰੂ ਹੀ ਪਰਮੇਸ਼ਰ ਦਾ ਰੂਪ ਹੈ ਭਾਈ। ਗੁਰੂ ਹੁਣ ਵੀ ਹੈ, ਗੁਰੂ ਪੁਰਾਤਨ ਸਮੇਂ ਵਿੱਚ ਵੀ ਸੀ, ਗੁਰ ਵਰਤਮਾਨ ਵਿੱਚ ਵੀ ਹੈ, ਗੁਰੂ ਭਵਿੱਖ ਵਿੱਚ ਵੀ, ਆਉਣ ਵਾਲੇ ਸਮੇਂ ਵਿੱਚ ਵੀ ਸਦਾ ਵਾਸਤੇ ਅਟਲ ਰਹੇਗਾ। ਗੁਰ ਪਰਮੇਸ਼ਰ ਹੈ ਵੀ ਹੋ, ਗੁਰੂ ਹੁਣ ਵੀ ਹੈ, ਗੁਰੂ ਪਿੱਛੇ ਵੀ ਸੀ, ਗੁਰੂ ਆਉਣ ਵਾਲੇ ਸਮੇਂ ਵਿੱਚ ਵੀ ਸਦਾ ਵਾਸਤੇ ਮੌਜੂਦ ਰਹੇਗਾ। ਕਹੋ ਨਾਨਕ ਪ੍ਰਭ ਇਹ ਜਨਾਈ। ਸਤਿਗੁਰੂ ਜੀ ਕਹਿੰਦੇ ਹਨ, ਨਾਨਕ ਆਖਦਾ ਭਾਈ, ਗੁਰੂ ਨੇ ਕਿਰਪਾ ਕਰਕੇ ਸਾਨੂੰ ਇਸ ਗੱਲ ਦੀ ਸੋਝੀ ਕਰਾਈ ਹੈ ਕਿ ਗੁਰੂ ਹੀ ਪਰਮੇਸ਼ਰ ਦਾ ਰੂਪ ਹੈ, ਗੁਰੂ ਸ੍ਰਿਸ਼ਟੀ ਦਾ ਰਚਨਹਾਰ, ਕਰਤਾ ਧਰਤਾ ਹੈ, ਗੁਰੂ ਗਿਆਨ ਦਾ ਸੋਮਾ ਹੈ, ਗੁਰੂ ਪ੍ਰਕਾਸ਼ਮਾਨ ਹੈ। ਗੁਰੂ ਹੀ ਗਿਆਨ ਅਗਿਆਨਤਾ ਦਾ ਹਨੇਰਾ ਮਿਟਾ ਕੇ ਗਿਆਨ ਦਾ ਪ੍ਰਕਾਸ਼ ਕਰਨ ਵਾਲਾ ਹੈ। ਗੁਰੂ ਨੇ ਕਿਰਪਾ ਕਰਕੇ ਮੂਰਖ ਤੇ ਮੁਗਧ ਮਨ ਨੂੰ ਸਮਝਾਉਣਾ ਕੀਤਾ ਹੈ। ਅਗਿਆਨਤਾ ਦੇ ਹਨੇਰੇ ਤੋਂ ਬਚਾ ਕੇ ਆਪਣੇ ਗੁਰੂ ਨੇ ਆਪਣੇ ਚਰਨਾਂ ਨਾਲ ਜੋੜ ਕੇ ਪ੍ਰਕਾਸ਼ ਦੇ ਵਿੱਚ ਜੋੜ ਦਿੱਤਾ ਹੈ। ਕਹੋ ਨਾਨਕ ਪ੍ਰਭ ਇਹ ਜਨਾਈ, ਬਿਨ ਗੁਰ ਮੁਕਤ ਨਾ ਪਾਈਏ ਭਾਈ। ਗੁਰੂ ਸਾਹਿਬ ਜੀ ਕਹਿੰਦੇ ਹਨ, ਭਾਈ ਗੁਰੂ ਨੇ ਕਿਰਪਾ ਕਰਕੇ ਇਸ ਗੱਲ ਦੀ ਸੋਝੀ ਤੇ ਗਿਆਨ ਕਰਾਇਆ ਹੈ ਕਿ ਗੁਰੂ ਤੋਂ ਬਿਨਾਂ ਮੁਕਤੀ ਦਾ ਦਾਨ ਨਹੀਂ ਪ੍ਰਾਪਤ ਹੋ ਸਕਦਾ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਗੁਰੂ ਤੋਂ ਬਿਨਾਂ ਸਾਨੂੰ ਸੋਝੀ ਤੇ ਗਿਆਨ ਨਹੀਂ ਆ ਸਕਦਾ। ਗੁਰੂ ਤੋਂ ਬਿਨਾਂ ਅਸੀਂ ਕਦੀ ਜੀਵਨ ਮੁਕਤ ਨਹੀਂ ਹੋ ਸਕਦੇ। ਗੁਰੂ ਹੀ ਮੁਕਤੀ ਦਾ ਦਾਤਾ ਹੈ ਭਾਈ, ਹੋਰ ਕਿਸੇ ਤਰੀਕੇ ਨਾਲ ਅਸੀਂ ਜੀਵਨ ਮੁਕਤ ਨਹੀਂ ਹੋ ਸਕਦੇ। 84 ਦੇ ਬੰਧਨਾਂ ਤੋਂ ਕਦੀ ਮੁਕਤੀ ਪ੍ਰਾਪਤ ਨਹੀਂ ਹੋ ਸਕਦੀ। ਸਤਿਗੁਰੂ ਹੀ ਬੰਧਨਾਂ ਨੂੰ ਕੱਟਣ ਵਾਲੇ, 84 ਦੇ ਗੇੜ ਖਤਮ ਕਰਨ ਵਾਲੇ ਸਤਿਗੁਰੂ ਹੀ ਕਿਰਪਾ ਦੇ ਸਾਗਰ, ਗਿਆਨ ਦੇ ਸੋਮੇ ਹਨ ਭਾਈ, ਜੋ ਸਾਨੂੰ ਗਿਆਨ ਦਾ ਪ੍ਰਕਾਸ਼ ਦੇ ਕੇ ਅਗਿਆਨਤਾ ਦੇ ਹਨੇਰੇ ਤੋਂ ਬਚਾ ਸਕਦੇ ਹਨ। ਸੰਸਾਰ ਸਮੁੰਦਰ ਤੋਂ ਪਾਰ ਲੰਘਾ ਕੇ 84 ਦੇ ਬੰਧਨ ਕੱਟ ਕੇ ਮੁਕਤੀ ਦਾ ਦਾਨ ਦੇ ਕੇ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ ਵਾਲੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਦੀ ਪਵਿੱਤਰ ਬਾਣੀ ਦੀ ਵਿਚਾਰ ਕਰਦੇ ਸਮੇਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਹਨ। ਆਪ ਸਰਬ ਸੰਗਤਾਂ ਗੁਰੂ ਸਾਹਿਬਾਨ ਜੀ ਬਖਸ਼ਣ ਯੋਗ ਹਨ। ਆਓ ਇਸ ਪਾਵਨ ਪਵਿੱਤਰ ਸ਼ਬਦ ਦੀ ਅਖੀਰਲੀਆਂ ਪੰਕਤੀਆਂ ਸਰਵਣ ਕਰਕੇ ਫਤਿਹ ਗੁਜਾਈਏ। ਕਹੋ ਨਾਨਕ ਪ੍ਰਭ ਇਹ ਜਨਾਈ, ਬਿਨ ਗੁਰ ਮੁਕਤ ਨਾ ਪਾਈਏ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।